ਅੱਛਾ, ਜਿਵੇਂ ਤੁਸੀਂ ਦੱਸਿਆ ਵੀ ਸਾਡਾ ਜਿਹੜਾ ਪਰਿਵਾਰਕ ਪਿਛੋਕੜ ਆ, ਉਹ ਹਿੰਦੂ ਧਰਮ ਨਾਲ ਆ। ਫਿਰ ਤੁਹਾਨੂੰ ਕੀ ਕੀ ਮਤਲਬ ਉਦੋਂ ਔਕੜਾਂ ਨਹੀਂ ਆਈਆਂ ਉਹਨਾਂ ਵਿੱਚ, ਮਤਲਬ ਇੱਧਰ ਗੁਰਸਿੱਖੀ ਵੱਲ ਆਉਣ ਲਈ?
ਔਕੜਾਂ ਤਾਂ ਦੇਖੋ ਆਉਂਦੀਆਂ ਨੇ ਜੀ। ਔਕੜਾਂ ਦਾ ਇਹ ਹੈ ਵੀ ਉਹ ਨਹੀਂ ਸਮਝਦੇ ਸੀ ਇਸ ਧਰਮ ਨੂੰ ਜਾਂ ਇਸ ਸਿਸਟਮ ਨੂੰ ਨਹੀਂ ਸਮਝਦੇ ਸੀ। ਪਰ ਮੈਨੂੰ ਕਿਉਂਕਿ ਅੰਦਰੋਂ ਸਾਹਿਬਜ਼ਾਦਿਆਂ ਨਾਲ ਪਿਆਰ ਇਸ ਤਰ੍ਹਾਂ ਦਾ ਬਣ ਗਿਆ ਸੀ ਉਹ ਕਵਿਤਾ ਕਰਕੇ ਵੀ ਉਹ ਅੱਜ ਤੱਕ ਮੇਰਾ ਬਣਿਆ ਹੀ ਹੋਇਆ ਵੀ ਮਹਾਰਾਜ ਕਿਰਪਾ ਕਰਨ ਵੀ ਉਹ ਬਣਿਆ ਹੀ ਰਵੇ ਅੰਤ ਤੱਕ।
ਵਾਹਿਗੁਰੂ।
ਤੇ ਉਹ ਕਵਿਤਾ ਜਿਹੜੀ ਅੱਜ ਤੱਕ ਮੇਰੇ ਦਿਮਾਗ 'ਚ ਉਸੇ ਤਰ੍ਹਾਂ ਹੀ ਮਾਰ ਕਰਦੀ ਹੈ ਜਿਸ ਤਰ੍ਹਾਂ ਪਹਿਲੇ ਦਿਨ ਕਰਦੀ ਸੀ। ਉਹਦਾ ਜਿਹੜਾ ਉਹ ਇੱਕ ਰੁਝਾਨ ਹੁੰਦਾ ਨਾ ਦਿਮਾਗ ਦੇ ਵਿੱਚ, ਉਹਦੀ ਧੁਨ ਚੱਲਦੀ ਰਹਿੰਦੀ ਹੈ, ਉਹ ਮੇਰੇ ਨਿਰੰਤਰ ਅੱਜ ਵੀ 24 ਘੰਟੇ ਚੱਲਦੀ ਰਹਿੰਦੀ ਹੈ। ਅੱਛਾ। ਅੱਜ ਵੀ ਮੈਂ ਉਸ ਕਵਿਤਾ ਨੂੰ ਸ਼ੌਂਕ ਨਾਲ ਸੰਗਤ ਦੇ ਵਿੱਚ ਪੜ੍ਹਦਾ ਹੁੰਦਾ ਹਾਰਮੋਨੀਅਮ ਦੇ ਉੱਤੇ। ਤੇ ਘਰ ਦੇ ਵਿੱਚ ਇਹ ਸੀਗਾ ਵੀ ਮੇਰੇ ਫੁੱਫੜ ਜੀ ਜਿਹੜੇ, ਉਹ ਕਵੀਸ਼ਰ ਸੀਗੇ।
ਅੱਛਾ ਜੀ।
ਇੱਧਰ ਸੰਗਰੂਰ ਇਲਾਕੇ 'ਚ। ਉਹ ਇੱਧਰ ਸੰਗਰੂਰ ਇਲਾਕੇ ਦੇ ਵਿੱਚ ਕਾਫੀ ਕਵੀਸ਼ਰੀ ਉਹਨਾਂ ਨੇ ਪ੍ਰੋਗਰਾਮ ਸਟੇਜਾਂ ਦੇ ਉੱਤੇ ਕਰਦੇ ਰਹੇ।
ਹਾਂਜੀ।
ਮੇਘ ਸਿੰਘ ਜੀ, ਮੇਘਦਾਸ ਜੀ। ਉਹ ਕਾਫੀ ਕਵੀਸ਼ਰੀ ਦੇ ਪ੍ਰੋਗਰਾਮ ਕਰਨ ਕਰਕੇ ਉਹਨਾਂ ਨੇ ਮੈਨੂੰ ਕਵੀਸ਼ਰੀ ਵੱਲ ਵੀ ਪ੍ਰੇਰਿਤ ਕੀਤਾ ਵੀ ਤੂੰ ਕਵੀਸ਼ਰੀ ਗਾਇਆ ਕਰੋ ਤੁਸੀਂ।
ਅੱਛਾ ਜੀ।
ਛੋਟੇ ਹੁੰਦੇ ਮੈਂ ਤੇ ਵੱਡਾ ਭਰਾ ਮੇਰਾ, ਅਸੀਂ ਕਵੀਸ਼ਰ ਵੀ ਸਟੇਜ ਦੇ ਉੱਤੇ ਬਣੇ ਰਹੇ।
ਅੱਛਾ ਜੀ।
ਕਵਿਤਾਵਾਂ ਸਾਹਿਬਜ਼ਾਦਿਆਂ ਦੀਆਂ ਉਸੇ ਤਰ੍ਹਾਂ ਜਿਹੜੀਆਂ ਲਿਖ ਦਿੰਦੇ ਸੀ ਫੁੱਫੜ ਜੀ, ਅਸੀਂ ਗਾਣ ਲੱਗ ਜਾਂਦੇ ਸੀ ਸਟੇਜ ਤੇ ਛੋਟੇ ਹੁੰਦੇ। ਪਰ ਸਟੇਜ ਦੇ ਉੱਤੇ ਝਾਕਾ ਮੇਰਾ ਪੰਜਵੀਂ ਕਲਾਸ ਦੇ ਵਿੱਚ ਖੁੱਲ੍ਹ ਗਿਆ ਸੀ। ਮੈਂ ਪੰਜਵੀਂ ਕਲਾਸ ਦੇ ਵਿੱਚ ਸਕੂਲ ਦੇ ਵਿੱਚ ਲਾ ਲਓ, ਗੁਰਦੁਆਰੇ ਸਟੇਜ ਤੇ ਲਾ ਲਓ, ਮੈਂ ਬੋਲਣ ਲੱਗ ਪਿਆ ਸੀ। ਫਿਰ ਇਸ ਕਰਕੇ ਔਕੜਾਂ ਤਾਂ ਆਈਆਂ, ਪਰ ਇਹ ਸੀਗਾ ਵੀ ਉਹ ਪਿਆਰ ਜਿਹੜਾ ਉਹ ਅੰਦਰੋਂ ਟੁੱਟਿਆ ਨਾ ਕਦੇ। ਪਰਿਵਾਰ ਦੀ ਜਿਹੜੀਆਂ ਔਕੜਾਂ ਤਾਂ ਉਹ ਵੱਖਰੀਆਂ ਰਹਿ ਜਾਂਦੀਆਂ, ਪਰ ਜਿਹੜਾ ਇੱਕ ਵਾਰੀ ਬੰਦੇ ਦਾ ਸ਼ੌਂਕ ਹੁੰਦਾ ਹੈ ਜਾਂ ਇੱਕ ਵਾਰੀ ਬੰਦੇ ਨੂੰ ਇੱਕ ਚਿਣਗ ਲੱਗ ਜਾਂਦੀ ਹੈ ਨਾ, ਉਹ ਨਹੀਂ ਟੁੱਟੀ ਕਦੇ ਅੱਜ ਤੱਕ।
ਅੱਛਾ, ਫਿਰ ਕਿੱਥੇ ਤੱਕ ਤੁਸੀਂ ਪੜ੍ਹਾਈ ਕੀਤੀ ਸੰਗੀਤ ਦੀ, ਕਿੱਥੇ ਤੱਕ ਪੜ੍ਹਾਈ ਕੀਤੀ ਫਿਰ?
ਪੜ੍ਹਾਈ ਜੀ ਮੈਂ ਪਹਿਲਾਂ ਤਾਂ 10th ਤੱਕ ਮੈਨੂੰ ਘਰਦਿਆਂ ਨੇ ਕਰਵਾਈ ਜਿਹੜੀ।
ਹਾਂਜੀ, ਹਾਂਜੀ।
ਪਿਤਾ ਜੀ ਨੇ ਫੀਸ ਭਰੀ ਉਹ। ਫਿਰ ਪਲੱਸ 2 ਫਿਰ ਮੈਂ ਆਪਣੇ ਆਪ ਪ੍ਰਾਈਵੇਟ ਕੀਤੀ। ਤੇ ਕਿਉਂਕਿ ਉਸ ਤੋਂ ਬਾਅਦ 'ਚ ਮੈਂ ਕਲਾਸਿਸ ਵਗੈਰਾ ਬੱਚਿਆਂ ਦੀਆਂ ਲਾਉਣ ਲੱਗ ਪਿਆ ਸੀ, ਆਪ ਟੀਚਰ ਸੀ।
ਹਾਂਜੀ।
ਫਿਰ ਮੈਂ ਪਲੱਸ 2 ਕੀਤੀ 2005 ਦੇ ਵਿੱਚ। ਪਲੱਸ 2 ਕਰਨ ਤੋਂ ਬਾਅਦ ਫਿਰ ਮੈਂ 2012 ਦੇ ਵਿੱਚ ਮੇਰੇ ਖਿਆਲ ਮੈਂ BA ਭਰੀ, ਗ੍ਰੈਜੂਏਸ਼ਨ ਭਰੀ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ।
ਠੀਕ ਹੈ ਜੀ।
ਤੇ ਫਿਰ BA ਤੋਂ ਬਾਅਦ MA ਭਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹੀ। ਉੱਥੇ ਡਿਪਾਰਟਮੈਂਟ ਦੇ ਵਿੱਚ MA first year ਕਰ ਰਿਹਾ ਸੀ ਮੈਂ, ਉਦੋਂ ਫਿਰ ਮੇਰਾ ਬਾਹਰ ਵਿਦੇਸ਼ ਦਾ ਦੌਰਾ ਹੋ ਗਿਆ ਸੀ। ਉਹ MA first year ਕਰਨ ਤੋਂ ਬਾਅਦ ਮੈਂ ਚਲਾ ਗਿਆ ਸੀ, ਮਤਲਬ MA second year ਨਹੀਂ ਮੈਂ ਕਰ ਸਕਿਆ।
ਅੱਛਾ, ਇੰਨਾ ਪੜ੍ਹਨ ਦੇ ਬਾਵਜੂਦ ਹੁਣ ਤੁਸੀਂ ਫਿਰ ਤੁਹਾਨੂੰ ਕੋਈ ਨੌਕਰੀ ਵਗੈਰਾ ਚੰਗੀ ਸ਼੍ਰੋਮਣੀ ਕਮੇਟੀ 'ਚ ਜਾਂ ਕਿਸੇ ਹੋਰ ਵੱਲੋਂ ਅਪਰੋਚ ਕੀਤਾ ਨਹੀਂ ਗਿਆ ਵੀ ਤੁਹਾਨੂੰ ਨੌਕਰੀ ਬਾਰੇ ਕਿਹਾ ਗਿਆ ਹੋਵੇ, ਮਤਲਬ ਵੱਡੇ ਅਹੁਦੇ ਲਈ ਤੁਹਾਨੂੰ ਆਪ ਕਿਸੇ ਨੇ ਬੁਲਾਇਆ ਹੋਵੇ ਵੀ ਤੁਸੀਂ ਇੰਨੇ ਪੜ੍ਹੇ ਲਿਖੇ ਹੋ, ਇੰਨਾ ਸੋਹਣਾ ਕੀਰਤਨ ਕਰਦੇ ਹੋ, ਗਾਉਂਦੇ ਹੋ, ਤਾਂ ਤੁਹਾਨੂੰ ਮਤਲਬ ਕਿਸੇ ਵੱਲੋਂ ਸਹਿਯੋਗ ਨਹੀਂ ਮਿਲਿਆ ਵੀ ਤੁਸੀਂ ਆ ਕੇ ਇੱਥੇ ਡਿਊਟੀ ਕਰੋ, ਮਤਲਬ ਸ਼੍ਰੋਮਣੀ ਕਮੇਟੀ 'ਚ ਹੀ ਲਾ ਲਓ?
ਪਤਾ ਕੀ ਹੈ ਭਾਈ ਸਾਹਿਬ, ਸਾਡੀ ਕੌਮ ਦੇ ਵਿੱਚ ਨਾ ਇੱਕ ਵੱਡਾ ਸਿਸਟਮ ਅੰਦਰੂਨੀ ਤੌਰ ਦੇ ਉੱਤੇ ਜਿਹੜਾ ਸਿਸਟਮ ਚੱਲਿਆ ਹੋਇਆ, ਉਹ ਹੈ ਸਿਫਾਰਸ਼ਾਂ ਦਾ।
ਹਾਂ।
ਇਹ ਸਿਫਾਰਸ਼ਾਂ ਜਿਹੜੀਆਂ, SGPC ਦੀ ਗੱਲ ਕਰੀਏ ਤਾਂ ਬਹੁਤ ਹੀ ਸ਼੍ਰੋਮਣੀ ਸਾਡੀ ਸੰਸਥਾ ਹੈਗੀ ਸਿੱਖਾਂ ਦੀ।
ਹਾਂਜੀ।
ਪਰ ਵੱਡੀ ਸਮੱਸਿਆ ਹੈ ਵੀ ਉਹਦੇ ਅੰਦਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਘੁਣ ਲੱਗਿਆ ਹੋਇਆ। ਹਾਂ। ਜੇ ਅਸੀਂ ਵੱਡੀਆਂ ਸਟੇਜਾਂ ਦੇ ਉੱਤੇ, ਮੰਨ ਲਓ ਕੋਈ ਇਤਿਹਾਸਕ ਸਥਾਨ ਹੈ SGPC ਦਾ, ਉੱਥੇ ਜਿਹੜੇ ਰਾਗੀ ਜਥੇ ਬੈਠੇ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਪਰ ਬਹੁਤਾਤ ਦੇ ਵਿੱਚ ਰਾਗੀ ਜਥੇ ਉਹ ਨੇ ਜਿਨ੍ਹਾਂ ਨੂੰ ਕੀਰਤਨ ਦਾ ਪਤਾ ਹੀ ਨਹੀਂ।
ਹਾਂਜੀ। ਹਾਂਜੀ। ਸਿੱਖੇ ਨਹੀਂ ਹੋਏ ਮਤਲਬ।
ਸਿੱਖੇ ਹੀ ਨਹੀਂ ਹੋਏ, ਅਣਜਾਣ ਨੇ।
ਅਣਜਾਣ ਨੇ।
ਉਹ ਸਿਰਫ ਆਪਣਾ ਪਰਿਵਾਰ ਦਾ ਪੇਟ ਪਾਲਣ ਵਾਸਤੇ ਮਜਬੂਰੀ ਵੱਸ ਉਹ ਕੀਰਤਨ 'ਚ ਲੱਗੇ ਹੋਏ ਨੇ, ਉਹਨਾਂ ਨੂੰ ਨਹੀਂ ਨੌਲੇਜ ਹੈਗੀ।
ਜਾਂ ਆਪਾਂ ਕਹਿ ਦਈਏ ਉਹਨਾਂ ਦੀ ਸਿਫਾਰਸ਼ ਲੱਗੀ ਹੋਈ ਹੈ, ਜਾਂ ਪਿੱਛੇ ਉਹਨਾਂ ਦੀ ਕੋਈ, ਹੈ ਨਾ,
ਜਾਂ ਪੈਸੇ ਦੇ ਕੇ ਲੱਗੇ ਹੋਏ ਨੇ, ਕੁਝ ਵੀ ਕਹਿ ਦਈਏ ਆਪਾਂ। ਪਰ ਜੇ ਅਸੀਂ ਕਹਿ ਦਈਏ ਵੀ ਉਹਨਾਂ ਕੋਲ ਐਜੂਕੇਸ਼ਨ ਹੈ, ਸਾਰਿਆਂ ਕੋਲ ਨਹੀਂ, ਸਾਰਿਆਂ ਕੋਲ, ਕਈਆਂ ਕੋਲ ਹੈ ਵੀ ਐਜੂਕੇਸ਼ਨ, ਪਰ ਕਈ ਵਿਚਾਰੇ ਇਸ ਤਰ੍ਹਾਂ ਦੇ ਨੇ ਜਿਹੜੇ ਘਰੋਂ ਮਜਬੂਰ ਨੇ, ਪੜ੍ਹ ਨਹੀਂ ਸਕੇ, ਜਾਂ ਉਹਨਾਂ ਕੋਲ ਇਸ ਤਰ੍ਹਾਂ ਦੀ ਸਪੋਰਟ ਨਹੀਂ ਸੀ, ਪਰ ਕੋਈ ਨਾ ਕੋਈ ਬੰਦਾ ਉਹਨਾਂ ਦਾ ਇਸ ਤਰ੍ਹਾਂ ਦਾ ਸੀ ਜਿਹੜਾ SGPC member ਸੀ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਬੰਦਾ ਸੀ, ਉਹਦੀ ਜਾਣ ਪਛਾਣ ਕਰਕੇ ਉਹ SGPC ਲੱਗ ਗਏ। ਮੇਰੇ ਨਾਲ ਜਿੱਥੋਂ ਤੱਕ ਮੇਰੇ ਨਾਲ ਸਵਾਲ ਹੈ, ਮੇਰਾ ਰਾਜਨੀਤਿਕ ਪਾਰਟੀ ਨਾਲ ਸੰਬੰਧ ਕਿਸੇ ਨਾਲ ਰਿਹਾ ਨਹੀਂ। ਹੋ ਸਕਦਾ ਇਹੀ ਕਾਰਨ ਹੈ ਵੀ ਅੱਜ ਮੈਂ ਕਿਸੇ ਵੀ ਵੱਡੇ ਗੁਰੂ ਘਰ ਦੇ ਵਿੱਚ ਡਿਊਟੀ ਨਹੀਂ ਕਰ ਸਕਿਆ।
ਅੱਛਾ।
ਕਿਉਂਕਿ ਸਿਫਾਰਸ਼ਾਂ ਤੋਂ ਬਿਨਾਂ, ਮੈਨੂੰ ਲੱਗਦਾ ਕਿ ਸਿਫਾਰਸ਼ ਤੋਂ ਬਿਨਾਂ, ਜਿੱਥੋਂ ਤੱਕ ਮੇਰਾ ਵਿਚਾਰ ਹੈ ਵੀ ਸਿਫਾਰਸ਼ ਤੋਂ ਬਿਨਾਂ ਕਿਸੇ ਵੱਡੇ SGPC ਦੇ ਗੁਰੂ ਘਰ 'ਚ ਸੇਵਾਵਾਂ ਨਹੀਂ ਲਈਆਂ ਜਾ ਸਕਦੀਆਂ।